ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਤੁਹਾਨੂੰ, ਜਿਵੇਂ ਸਿਆਣੇ ਕਹਿੰਦੇ ਹੁੰਦੇ ਵੀ ਸ਼ੌਂਕ ਦਾ ਕੋਈ ਮੁੱਲ ਨਹੀਂ, ਸਾਡੇ ਸਤਿਕਾਰਯੋਗ ਨੇ ਸਰਦਾਰ ਨਸੀਬ ਸਿੰਘ ਜੀ, ਸਾਡੇ ਰਿਸ਼ਤੇਦਾਰੀ ਚੋਂ ਭਤੀਜਾ ਨੇ ਪਿੰਡ ਮਾਲਮ ਤੋਂ, ਜਿਨ੍ਹਾਂ ਨੇ ਪੁਰਾਣਾ ਸਾਡਾ ਜਿਹੜਾ ਵਿਰਸਾ, ਜਿਹਨੂੰ ਕਿਹਾ ਜਾਂਦਾ ਹੈ ਨਾ ਕਿਤੇ ਲਾਹੌਰੀਆਂ ਦੇ ਖੇਤਾਂ ਦੀ ਸ਼ਾਨ ਹੁੰਦਾ ਸੀ ਛੱਤੀ ਸੌ ਫੋਰਡ, ਉਹ ਫੋਰਡ ਨੂੰ ਲੈ ਕੇ ਆਂਦਾ ਔਰ ਇਸ ਫੋਰਡ ਨੂੰ ਇਸ ਤਰੀਕੇ ਨਾਲ ਤਿਆਰ ਕਰਾਇਆ ਕਿ ਜਿੱਥੇ ਖੇਤ 'ਚ ਵਾਹੁੰਦਿਆਂ ਵੀ ਇਹ ਨਜ਼ਾਰੇ ਦਿੰਦਾ ਤੇ ਇਹਦੇ ਤੇ ਵੈਸੇ ਵੀ ਇਹਨੂੰ ਵੇਖੀ ਜਾਈਏ ਤੇ ਬੜਾ ਆਨੰਦ ਆਉਂਦਾ। ਅੱਜ ਕੱਲ੍ਹ ਜਿੱਥੇ ਜ਼ਮਾਨਾ ਹੈ, ਨਵਾਂ ਯੁੱਗ ਹੈ ਕਿ ਨੌਜਵਾਨ ਵੱਧ ਤੋਂ ਵੱਧ ਵੱਡੀਆਂ ਵੱਡੀਆਂ ਜਿਹੜੀਆਂ ਕੰਪਨੀਆਂ ਦੇ ਟਰੈਕਟਰ ਲਿਆ ਰਹੇ ਆ, ਉਹਨਾਂ ਦੇ ਤਰ੍ਹਾਂ ਤਰ੍ਹਾਂ ਦੇ ਡਿਜ਼ਾਈਨ ਤਿਆਰ ਕਰਵਾ ਰਹੇ ਆ, ਪਰ ਇਹ ਜਦੋਂ ਇਸ ਫੋਰਡ ਨੂੰ ਵੇਖਿਆ ਜਾਵੇ ਤੇ ਸੱਚੀ ਗੱਲ ਹੈ ਭੁੱਖ ਲਹਿੰਦੀ ਹੈ। ਕਿਹੜੀ ਚੀਜ਼ ਹੈ ਜਿਹੜੀ ਇਹਦੇ ਤੇ ਨਹੀਂ ਤਿਆਰ ਕੀਤੀ ਗਈ? ਫੋਰਡ ਦਾ ਤਾਂ ਸਿਆਣੇ ਕਹਿੰਦੇ ਵੈਸੇ ਹੀ ਨਾਂ ਹੀ ਬੜਾ ਹੁੰਦਾ ਛੱਤੀ ਸੌ ਦਾ, ਪਰ ਆਹ ਦੇਖੋ ਤੁਸੀਂ, ਹਰੇਕ ਚੀਜ਼ ਨਵੇਂ ਜ਼ਮਾਨੇ ਦੀ ਫਿੱਟ ਕੀਤੀ ਹੈ ਔਰ ਬੜਾ ਮਨ ਨੂੰ ਚੁੱਭਦੀ ਹੈ ਚੀਜ਼। ਇਹ ਦੇਖੋ, ਆਹ ਜਿਹੜੀ ਸੀਟਾਂ ਲਾਈਆਂ ਬੈਠਣ ਵਾਸਤੇ, ਹਰ ਚੀਜ਼, ਹਰ ਲਾਈਟ ਲਾਈ ਹੈ। ਤੇ ਮੈਂ ਕਹਾਂਗਾ ਨਸੀਬ ਨੂੰ ਵੀ ਇਹਨੂੰ ਸਟਾਰਟ ਕਰਕੇ ਵੀ ਵਿਖਾਓ ਜਰਾ। ਬਹੁਤ ਵਧੀਆ। ਇਹਦੇ 'ਚ ਟਰੈਕਟਰ ਨੂੰ ਜਿਹੜੀ ਸਾਂਭ ਸੰਭਾਲ ਹੈ ਉਹ ਵੀ ਇੱਕ ਵਿਲੱਖਣ ਚੀਜ਼ ਹੈ ਔਰ ਕਰਮਾਂ ਵਾਲਾ ਜਦੋਂ ਇਹ ਚੱਲਦਾ ਜਾਂ ਬੋਲਦਾ ਹੈ ਨਾ, ਤੇ ਸੱਚ ਜਾਣਿਓ ਜਿਹੜਾ ਪੁਰਾਣਾ ਸਾਡਾ ਸਾਡਾ ਸਮਾਂ ਸੀ ਉਹ ਚੇਤਾ, ਕਿਉਂਕਿ ਫੋਰਡ ਤਾਂ ਫੋਰਡ ਹੀ ਆ। ਇਹ ਚਾਰ ਫੇਰੇ ਦੇਖੋ, ਹਰ ਚੀਜ਼ ਤੁਹਾਨੂੰ ਵਧੀਆ ਨਜ਼ਰ ਆਏਗੀ। ਤੁਹਾਨੂੰ ਕਿਸੇ ਦਿਨ ਖੇਤ 'ਚ ਵਗਦਾ ਵੀ ਵਿਖਾਵਾਂਗੇ। ਇਹ ਮੈਂ ਤਾਂ ਵਿਖਾ ਰਿਹਾ ਸਾਂ ਕਿ ਜਿੱਥੇ ਅਸੀਂ ਆਪਣੇ ਸ਼ੌਂਕ ਦੀ ਖਾਤਰ ਸਾਡੇ ਜਿਹੜੇ ਛੋਟੇ ਜ਼ਿਮੀਂਦਾਰ ਭਰਾ ਨੇ ਉਹ ਲੱਖਾਂ ਰੁਪਈਆ ਲਾ ਰਹੇ ਨੇ, ਉਹ ਆਪਦੀ ਜਿਹੜੀ ਵਿੱਤ ਤੋਂ ਬਾਹਰ ਜਾ ਕੇ ਪੈਸਾ ਲਾ ਰਹੇ ਨੇ, ਪਰ ਜੇ ਇਹ ਵੇਖਿਆ ਜਾਵੇ ਕਿ ਪੈਸਾ ਵੀ ਥੋੜਾ ਲੱਗਾ ਤੇ ਸ਼ੌਂਕ ਜਿਹੜਾ ਸਭ ਤੋਂ ਵੱਧ, ਤੇ ਨਾਲ ਜਿਹੜੀ ਵਾਹੀ ਹੈ, ਜਿਨ੍ਹਾਂ ਨੇ ਫੋਰਡ ਨਾਲ ਵਾਹੀ ਕੀਤੀ ਹੈ ਛੱਤੀ ਸੌ ਨਾਲ, ਉਹਨਾਂ ਨੂੰ ਪਤਾ ਵੀ ਫੋਰਡ ਵਾਹੀ ਕਿਵੇਂ ਕਰਦਾ। ਸੋ ਤੁਹਾਨੂੰ ਸਵੇਰੇ ਜਾਂ ਪਰਸੋਂ ਕਿਸੇ ਦਿਨ ਵਗਦਾ ਵੀ ਵਿਖਾਵਾਂਗੇ ਵੀ ਇਹ ਫੋਰਡ ਕਿਵੇਂ ਵਗਦਾ ਹੈ। ਤੇ ਜਿਹੜਾ ਸਾਡਾ ਅਸਲੀ ਗੱਲ ਕਰਨ ਦਾ ਮਨ ਦੇ ਵਿੱਚ ਗੱਲ ਸੀ, ਵਿਚਾਰ ਸੀ, ਚਾਅ ਸੀ, ਉਹ ਇਹ ਸੀ ਕਿ ਇਹ ਸਾਡੇ ਖੇਤਾਂ ਦੀ ਸ਼ਾਨ ਹੈ, ਖੇਤਾਂ ਦਾ ਰਾਜਾ ਕਰਕੇ ਫੋਰਡ ਨੂੰ ਜਾਣਿਆ ਜਾਂਦਾ ਸੀ।
ਤੇ ਇਹ ਜਿਹੜੇ ਨੌਜਵਾਨਾਂ ਨੇ ਉਪਰਾਲਾ ਕਰਕੇ ਇਹਨੂੰ ਤਿਆਰ ਕਰਾਇਆ, ਵਧੀਆ ਤਿਆਰ ਕਰਕੇ ਇਹਨੂੰ ਖੇਤ 'ਚ ਜੋਇਆ, ਇਹ ਸਭ ਤੋਂ ਵੱਡੀ ਇੱਕ ਗੱਲ ਹੈ। ਤੇ ਮੈਂ ਜਿਹੜੇ ਵੱਡੀਆਂ ਤੋਂ ਵੱਡੀਆਂ ਕੰਪਨੀਆਂ ਵਾਲੇ ਵੀਰਾਂ ਤੋਂ, ਜਿਹੜੇ ਟਰੈਕਟਰਾਂ ਤੇ ਛੋਟੇ ਜ਼ਿਮੀਂਦਾਰ ਹੋ ਕੇ ਵੱਡਾ ਪੈਸਾ ਲਾ ਰਹੇ ਆ, ਉਹਨਾਂ ਨੂੰ ਬੇਨਤੀ ਕਰਾਂਗਾ ਕਿ ਟਰੈਕਟਰ ਸਾਧਨ ਕੋਈ ਮਾੜਾ ਨਹੀਂ ਹੁੰਦਾ। ਤੁਹਾਡੇ ਮਨ ਦਾ ਸ਼ੌਂਕ ਹੋਣਾ ਚਾਹੀਦਾ ਹੈ ਕਿ ਅਸੀਂ ਇਹਨੂੰ ਚਲਾਉਣਾ ਕਿਵੇਂ ਹੈ, ਅਸੀਂ ਇਹਨੂੰ ਸਾਂਭਣਾ ਕਿਵੇਂ ਹੈ। ਸੋ ਬਹੁਤ ਬਹੁਤ ਵਧਾਈਆਂ ਨਸੀਬ ਸਿੰਘ ਤੁਹਾਨੂੰ, ਗੁਰੂ ਮਹਾਰਾਜ ਕਿਰਪਾ ਕਰਨ, ਇਹ ਜਿਹੜਾ ਸਾਧਨ ਹੈ ਇਹ ਸਾਡੇ ਖੇਤਾਂ ਦੀ ਸ਼ਾਨ, ਖੇਤਾਂ ਦਾ ਰਾਜਾ ਬਣ ਕੇ ਚੱਲੇ। ਇਸ ਤਰ੍ਹਾਂ ਦੇ ਜਿਹੜੇ ਪੁਰਾਣੇ ਸਾਡੇ ਸਾਧਨ ਨੇ, ਅਸੀਂ ਸਾਰੇ ਇਹਨਾਂ ਨੂੰ ਤਿਆਰ ਕਰਾਈਏ, ਵਧੀਆ ਰੂਪ 'ਚ ਤਿਆਰ ਕਰਾਈਏ, ਤਾਂ ਜੋ ਸਾਡਾ ਨਵੀਂ ਪੀੜ੍ਹੀ ਵਾਲਾ ਵੀ ਸ਼ੌਂਕ ਪੂਰਾ ਹੋਵੇ ਤੇ ਜਿਹੜੀ ਸਾਡੇ ਬਜ਼ੁਰਗਾਂ ਦੀ ਜਿਹੜੀ ਵਿਰਾਸਤ ਹੈ ਉਹ ਵੀ ਐਵੇਂ ਚੱਲੇ। ਇਹ ਜਿਹੜਾ ਲਾਹੌਰੀਆਂ ਦਾ ਅੱਗੇ ਲਿਖਾਇਆ ਨਾ ਲਾਹੌਰ ਵਾਲੇ, ਇਹ ਵੀ ਜਿਹੜੀ ਸਾਡੀ ਗ- ਗੱਲ ਹੈ ਕੋਈ ਇਹ ਇਹਦੇ ਨਾਲ ਜੁੜਦੀ ਹੈ, ਤਾਂ ਹੀ ਲਿਖਾਇਆ ਵੀ ਲਾਹੌਰ ਵਾਲੇ, ਕਿਉਂਕਿ ਲਾਹੌਰੀਆਂ ਦੇ ਖੇਤਾਂ ਦੀ ਸ਼ਾਨ ਹਮੇਸ਼ਾ ਜ਼ਿਆਦਾ ਫੋਰਡ ਹੋਇਆ ਕਰਦਾ ਸੀ। ਧੰਨਵਾਦ ਜੀ।